ਸਾਧੂ ਰੱਬ ਦੇ ਪੁੱਤਰ ਧੀਆਂ ਰਹਿੰਦੇ ਵੱਖਰੇ ਕਰਦੀਆਂ ਜੀਆਂ, ਪੱਕੀਆਂ ਕਰਕੇ ਧਰਮ ਦੀਆਂ ਨੀਆਂ ਸੱਚੀ ਕਾਰ ਕਮਾਉਂਦੇ ਨੇ। ਸਾਧੂ ਰੱਬ ਦੇ ਭੇਜੇ ਆਉਂਦੇ ਆ, ਆ ਕੇ ਨਾਮ ਜਪਾਉਂਦੇ ਨੇ। ਸਾਧੂ ਰੱਬ ਦੇ ਭੇਜੇ ਆਉਂਦੇ।
ਕਹਿਣੀ ਤੇ ਕਰਨੀ ਦੇ ਪੂਰੇ, ਕੋਈ ਕੰਮ ਨਹੀਂ ਅੜਦਾ ਮੂਰੇ ਆ। ਕੀਤੇ ਬਚਨ ਨਾ ਰਹਿਣ ਅਧੂਰੇ ਆ, ਕੀਤੇ ਬਚਨ ਨਾ ਰਹਿਣ ਅਧੂਰੇ ਆ, ਜੋ ਮੁਖੋਂ ਫਰਮਾਉਂਦੇ ਨੇ ਆ। ਸਾਧੂ ਰੱਬ ਦੇ ਭੇਜੇ ਆਉਂਦੇ ਆ, ਆ ਕੇ ਨਾਮ ਜਪਾਉਂਦੇ ਨੇ ਆ। ਸਾਧੂ ਰੱਬ ਦੇ ਭੇਜੇ ਆਉਂਦੇ।
ਓ ਡਿਊਟੀ ਲੱਗੀ ਧੁਰ ਦਰਗਾਹੋਂ, ਦੁਨੀਆ ਪਾਉਂਦੇ ਸਿੱਧੇ ਰਾਹੋਂ, ਬੇੜੀ ਚੱਲਦੀ ਬਿਨਾ ਮਲਾਹੋਂ, ਬੇੜੀ ਚੱਲਦੀ ਬਿਨਾ ਮਲਾਹੋਂ, ਸਤਿਗੁਰ ਆਪ ਚਲਾਉਂਦੇ ਨੇ। ਸਾਧੂ ਰੱਬ ਦੇ ਭੇਜੇ ਆਉਂਦੇ ਆ, ਆ ਕੇ ਨਾਮ ਜਪਾਉਂਦੇ ਨੇ। ਸਾਧੂ ਰੱਬ ਦੇ ਭੇਜੇ ਆਉਂਦੇ।
ਸਾਧੂ ਵਿੱਚ ਰਜਾ ਦੇ ਰਹਿੰਦੇ ਹੋ, ਸਾਧੂ ਵਿੱਚ ਰਜਾ ਦੇ ਰਹਿੰਦੇ, ਬੋਲ ਕਬੋਲ ਵੀ ਹੱਸ ਕੇ ਸਹਿੰਦੇ ਆ। ਮਾੜਾ ਬਚਨ ਨਾ ਕਿਸੇ ਨੂੰ ਕਹਿੰਦੇ ਆ, ਮਾੜਾ ਬਚਨ ਨਾ ਕਿਸੇ ਨੂੰ ਕਹਿੰਦੇ, ਸਭ ਨੂੰ ਪਿਆਰ ਜਤਾਉਂਦੇ ਨੇ ਆ। ਸਾਧੂ ਰੱਬ ਦੇ ਭੇਜੇ ਆਉਂਦੇ ਆ, ਆ ਕੇ ਨਾਮ ਜਪਾਉਂਦੇ ਨੇ ਆ। ਸਾਧੂ ਰੱਬ ਦੇ ਭੇਜੇ ਆਉਂਦੇ।
ਓ ਵਾਸਾ ਰੱਬ ਦਾ ਰਸਨਾ ਉੱਤੇ, ਓ ਵਾਸਾ ਰੱਬ ਦਾ ਰਸਨਾ ਉੱਤੇ, ਬੋਲ ਕੇ ਭਾਗ ਜਗਾਵਣ ਸੁੱਤੇ, ਲੱਗ ਜੇ ਬੂਰ ਬਹਾਰਾਂ ਰੁੱਤੇ, ਲੱਗ ਜੇ ਬੂਰ ਬਹਾਰਾਂ ਰੁੱਤੇ, ਜਿਹੜੇ ਫੁੱਲ ਮਰ ਜਾਂਦੇ ਨੇ। ਸਾਧੂ ਰੱਬ ਦੇ ਭੇਜੇ ਆਉਂਦੇ ਆ, ਆ ਕੇ ਨਾਮ ਜਪਾਉਂਦੇ ਨੇ। ਸਾਧੂ ਰੱਬ ਦੇ ਭੇਜੇ ਆਉਂਦੇ।
ਸੁੱਕੀਆਂ ਵੇਲਾਂ ਕਰ ਦੇਣ ਹਰੀਆਂ, ਸੰਗਤਾਂ ਆਣ ਦੁਆਰੇ ਖੜੀਆਂ, ਨਾ ਕੋਈ ਗਿਣਤੀ ਕਿੰਨੀਆਂ ਤਰੀਆਂ, ਨਾ ਕੋਈ ਗਿਣਤੀ ਕਿੰਨੀਆਂ ਤਰੀਆਂ, ਪਰ ਉਪਕਾਰ ਕਮਾਉਂਦੇ ਨੇ ਆ। ਸਾਧੂ ਰੱਬ ਦੇ ਭੇਜੇ ਆਉਂਦੇ ਆ, ਆ ਕੇ ਨਾਮ ਜਪਾਉਂਦੇ ਨੇ ਆ। ਸਾਧੂ ਰੱਬ ਦੇ ਭੇਜੇ ਆਉਂਦੇ।
ਓ ਸਾਧੂ ਸਗਲ ਸ੍ਰਿਸ਼ਟੀ ਉਬਾਰਨ, ਆ ਕੇ ਕੁੱਲ ਦੁਨੀਆ ਨੂੰ ਤਾਰਨ, ਭਰ ਕੇ ਨਿਗਾਹ ਮਿਹਰ ਦੀ ਮਾਰਨ, ਭਰ ਕੇ ਨਿਗਾਹ ਮਿਹਰ ਦੀ ਮਾਰਨ, ਜੈ ਜੈ ਕਾਰ ਕਰਾਉਂਦੇ ਨੇ, ਜੈ ਜੈਕਾਰ ਕਰਾਉਂਦੇ ਨੇ। ਸਾਧੂ ਰੱਬ ਦੇ ਭੇਜੇ ਆਉਂਦੇ ਆ, ਆ ਕੇ ਨਾਮ ਜਪਾਉਂਦੇ ਨੇ। ਸਾਧੂ ਰੱਬ ਦੇ ਭੇਜੇ ਆਉਂਦੇ।